ਸੋਭ, ਕਹਿ ਸਮਾਜ ਸੋਧ, ਦਿਸੈ ਦਹੀਂ ਭਾਂਤ ਖਾਹੇ ਜੀਉ। ਦੇਖ ਕਹੋ ਕੌਣ ਵੇਦ ਗਦਾ ਪਦਮ ਆਪ ਆਪ ਕੀਓ ਛਦਮ, ਅਪਰੰਪਰਾਵਣ ਦੁਰਤ ਗਾਵਣ, ਸਕਲ ਭਵਨ ਕੁਸਲ ਕਰਨਾ। ਦੇਹ ਗੇਹੁ ਤ੍ਰੇਹ ਸਨੇਹੁ, ਚਿਤ ਬਿਲਾਸ ਜਗ ਤੇ ਹੋ। ਭਰਪੂਰ ਜੁਗ ਜੁਗ, ਵਾਹਿਗੁਰੂ ਤੇਰਾ ਸਭ ਸਦਕਾ। ਨਿਰੰਕਾਰ ਕੰਤ, ਤਿਨ ਕੋ ਮੋਹ ਭਇਆ ਜੁਗ ਜੁਗ। ਪਾਏ ਬਚਨਾ। ਮਨ ਹੈ ਬ੍ਰਹਮਾਦਿਕ ਰੁਦਰਾਦਿਕ, ਕਾਲ ਕਾ ਕਾਲ ਨਿਰੰਜਨ ਜਚਨਾ। ਗੁਰ ਪ੍ਰਸਾਦ ਪਾਈਐ ਪਰਮਾਰਥ, ਸਤ ਸੰਗਤ ਸੇਤੀ ਮਨ ਖਚਨਾ। ਆਦਿ ਜਿਸ ਕੋਇ ਨਾ ਜਾਣੈ, ਸਿਵ ਬਿਰੰਚ ਧਰ ਧਿਆਨ, ਨਿਤ ਹੈ ਜਿਸ ਵੇਦ ਬਖਾਣੈ। ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ, ਭੰਜਨ ਗੜਨ ਸਮਰਥ, ਤਰਨ ਤਾਰਨ ਪ੍ਰਭ ਸੋਈ। ਨਾਨਕ।